ਪਰ ਇਸ ਟਾਈਮ ਇੱਕ ਚੀਜ਼ ਦਾ ਬੜਾ ਚਰਚਾ ਹੈ, ਇੱਕ ਡਾਕੂਮੈਂਟਰੀ ਦਾ, ਜਿਹੜੀ ਕਿ BBC ਨੇ ਰਿਲੀਜ਼ ਕੀਤੀ ਹੈ ਦੋ ਪਾਰਟਸ ਦੇ ਵਿੱਚ, ਇੱਕ ਪਾਰਟ 1 ਹੈ, ਇੱਕ ਪਾਰਟ 2 ਹੈ। ਨਾਮ ਰੱਖਿਆ The Killing Call, ਜੁੜੀ ਹੋਈ ਹੈ ਸਿੱਧੂ ਮੂਸੇਵਾਲਾ ਦੇ ਨਾਲ। ਹਾਲਾਂਕਿ ਕਹਿੰਦੇ ਕਿ ਟਾਈਮ ਇਹਦਾ ਪਹਿਲਾਂ ਕੁਝ ਹੋਰ ਸੀ, ਉਹਨਾਂ ਨੇ ਸਮੇਂ ਤੋਂ ਪਹਿਲਾਂ ਰਿਲੀਜ਼ ਕਰਤੀ ਹੈ ਥੋੜ੍ਹੀ ਜਿਹੀ। ਤੇ ਹਾਂਜੀ, ਜਨਮ ਦਿਨ ਹੈ ਅੱਜ।
ਕਿਉਂਕਿ ਅੱਜ ਜਨਮ ਦਿਨ ਹੈ ਸ਼ਾਇਦ।
ਟਾਈਮ ਵੀ ਕਹਿੰਦੇ ਕਿ ਦੁਪਹਿਰ ਕੁ ਦਾ ਰੱਖਿਆ ਹੋਇਆ ਸੀ ਤੇ ਉਸ ਤੋਂ ਵੀ ਪਹਿਲਾਂ ਹੀ।
ਬਹੁਤ ਚੀਜ਼ਾਂ ਹੁੰਦੀਆਂ ਨੇ, ਜਿਵੇਂ ਫਿਲਮ ਰਿਲੀਜ਼, ਫਿਲਮ ਬਣਾਉਣੀ ਇੱਕ ਵੱਖਰਾ ਵਿਸ਼ਾ ਹੁੰਦਾ। ਫਿਲਮ ਤਾਂ ਤੁਸੀਂ ਵੀ ਬਣਵਾ ਲਓਗੇ।
ਜੀ।
ਫਿਲਮ ਦਾ ਨਿਰਮਾਣ ਬਹੁਤ ਸੌਖਾ ਕਾਰਜ ਹੈ, ਬਟ ਫਿਲਮ ਦੀ ਰਿਲੀਜ਼ਿੰਗ ਬਹੁਤ ਔਖਾ ਕਾਰਜ ਹੈ।
ਬਿਲਕੁਲ, ਉਹ ਮੌਕਾ, ਉਹ ਸਹੀ ਟਾਈਮ ਜਿਹੜਾ ਲੱਭਣਾ ਨਾ ਉਹ।
ਨਹੀਂ, ਉਹ ਵੈਸੇ ਵੀ ਦੁਸ਼ਵਾਰੀਆਂ ਨੇ ਤੇ ਇਹਨਾਂ ਨੇ ਵੀ ਸ਼ਾਇਦ ਇੱਕ ਮੌਕਾ ਬਣਾਇਆ। ਕਰੋ ਗੱਲ ਤੁਸੀਂ ਕੋਈ ਅਗਲੀ ਕਰਨੀ ਹੈ ਤਾਂ।
ਹਾਂਜੀ, ਮੈਂ ਬਸ ਇਹ ਗੱਲ ਹੀ ਤੋਰਨੀ ਸੀਗੀ। ਪਿਤਾ ਜੀ ਸਿੱਧੂ ਮੂਸੇਵਾਲੇ ਦੇ ਉਹ ਕਹਿ ਰਹੇ ਨੇ ਕਿ ਨਹੀਂ, ਇਹ ਜਨਤਕ ਨਹੀਂ ਕਰਨੀ, ਉਹਦੇ ਪਿੱਛੇ ਕਹਿ ਰਹੇ ਨੇ, ਪਰ ਜਨਤਕ ਤੇ ਚਲੋ ਹੋ ਗਈ ਆ। ਕਾਫੀ ਸਾਰੀਆਂ ਗੱਲਾਂ ਨੇ, ਕਾਫੀ ਸਾਰੇ ਇੰਟਰਵਿਊਜ਼ ਨੇ, ਕਲਿੱਪਸ ਨੇ, ਕੁਝ ਰਿਕਾਰਡਡ ਇੰਟਰਵਿਊਜ਼ ਨੇ, ਆਡੀਓ ਇੰਟਰਵਿਊਜ਼ ਨੇ, ਕੁਝ ਪੱਤਰਕਾਰਾਂ ਦੇ ਹਵਾਲੇ ਨੇ। ਇਹ ਸਾਰੀ ਗੱਲ ਦੇ ਵਿੱਚ ਵੇਖਣ ਵਾਲਾ ਕੀ ਹੈ ਜਾਂ ਕੁਝ ਇਹੋ ਜਿਹੀਆਂ ਅਣਛੋਹੀਆਂ ਗੱਲਾਂ ਕਿਹੜੀਆਂ ਨੇ ਜਿਹੜੀਆਂ ਆਪਾਂ ਨੂੰ ਪਹਿਲਾਂ ਨਹੀਂ ਪਤਾ ਸੀ?
ਦੇਖੋ, ਦੋ ਪਾਰਟ ਨੇ ਉਹਦੇ, ਇੱਕ 40 ਤੋਂ 42, ਇੱਕ ਲਗਭਗ 50 ਤੋਂ 52।
ਜੀ। ਹੂੰ। ਜੀ।
ਮੈਂ ਇੱਕ ਪੂਰਾ ਦੇਖਿਆ ਤੇ ਦੂਸਰਾ ਲਗਭਗ 30 ਮਿੰਟ ਦੇ ਆਸ-ਪਾਸ। ਪਿਛਲੇ 20 ਮਿੰਟ ਨਹੀਂ ਵੇਖ ਸਕਿਆ ਕਿਉਂਕਿ ਬਹੁਤ ਟਾਈਮ ਥੋੜਾ ਹੁੰਦਾ ਤੁਹਾਡੇ ਕੋਲ।
ਜੀ ਜੀ।
ਇੱਕ ਤਾਂ ਹੁੰਦਾ ਨਾ ਕਿ ਸੁਣਨਾ ਕਰਨਾ, ਤੁਸੀਂ ਕਿਸੇ ਚੀਜ਼ ਨੂੰ ਪਾਜ਼ ਕਰਨਾ, ਫਿਰ ਦੇਖਣਾ, ਕਿਸੇ ਨਾਲ ਗੱਲ ਕਰਨੀ ਹੈ।
ਹੂੰ।
ਇੱਦਾਂ ਤੇ ਹੈ ਨਹੀਂਗਾ ਕਿ ਆ ਕੇ ਇੱਥੇ ਆਪਾਂ ਜੋ ਮਰਜ਼ੀ ਬੋਲ ਦਈਏ। ਜੇ ਉਹਨਾਂ ਨੇ ਬਣਾਈ ਹੈ ਤਾਂ ਜ਼ਿੰਮੇਵਾਰੀ ਉਹਨਾਂ ਦੀ ਹੈ, ਜੋ ਅਸੀਂ ਬੋਲਾਂਗੇ ਉਹ ਜ਼ਿੰਮੇਵਾਰੀ ਸਾਡੀ ਹੈ।
ਜੀ ਜੀ, ਬਿਲਕੁਲ। ਹੂੰ। ਸਾਡੀ ਹੈ, ਬਿਲਕੁਲ।
ਸੋ ਇਸ ਕਰਕੇ ਔਖਾ ਹੁੰਦਾ, ਤਾਂ ਮੈਂ ਉਹ 20 ਮਿੰਟ ਨਹੀਂ ਸੁਣ ਸਕਿਆ। ਅਣਛੋਹੀਆਂ ਤਾਂ ਕੁਝ ਵੀ ਨਹੀਂ ਹੈ, ਮੈਨੂੰ ਨਹੀਂ ਲੱਗਿਆ ਕਿ ਕੋਈ ਅਣਛੋਹੀ ਗੱਲ ਆ।
ਹੂੰ।
ਗੱਲ ਇਹ ਹੁੰਦੀ ਹੈ ਕਿ ਤੁਹਾਡੇ ਕੋਲ ਪਹਿਲੀ ਗੱਲ ਤੇ ਇਹ ਆ ਕਿ ਜਿਹੜਾ ਤੁਸੀਂ ਜ਼ਿਕਰ ਕੀਤਾ ਬਲਕੌਰ ਸਿੰਘ ਸਿੱਧੂ ਦਾ, ਕਿ ਉਹਨਾਂ ਨੇ ਚਾਰਾਜੋਈਆਂ ਕੀਤੀਆਂ ਸਨ ਕਿ ਇਸ ਨੂੰ ਰਿਲੀਜ਼ ਨਾ ਕੀਤਾ ਜਾਵੇ। ਦਰਅਸਲ ਕੀ ਆ ਕਿ ਉਹਨਾਂ ਦੇ ਕੁਝ ਗਰਾਊਂਡ ਸੀਗੇ ਕਿ ਇੱਕ ਤੇ ਸਾਡੇ ਤੋਂ ਇਹਦੀ ਪਰਮਿਸ਼ਨ ਨਹੀਂ ਲਈ ਗਈ, ਅਸੀਂ ਸਹਿਮਤ ਨਹੀਂ ਹਾਂ।
ਹੂੰ।
ਬੇਸਿਕਲੀ ਇਹ ਜਿਹੜੀ ਡਾਕੂਮੈਂਟਰੀ ਬਣ ਰਹੀ ਸੀਗੀ, ਇਹ ਲੰਬੇ ਸਮੇਂ ਤੋਂ ਤਿਆਰ ਕੀਤੀ ਜਾ ਰਹੀ ਸੀਗੀ।
ਜੀ।
ਡਾਕੂਮੈਂਟਰੀ ਰਾਤੋਂ ਰਾਤ ਨਹੀਂ ਬਣ ਜਾਂਦੀ ਔਰ BBC ਦੀ ਡਾਕੂਮੈਂਟਰੀ ਕਦੇ ਵੀ ਰਾਤੋਂ ਰਾਤ ਨਹੀਂ ਬਣਦੀ।
ਬਿਲਕੁਲ।
ਤੁਸੀਂ ਦੇਖੋਗੇ ਜ਼ਿਆਦਾਤਰ ਬੋਲਣ ਵਾਲਿਆਂ ਦੇ ਪੰਜਾਬ ਦੇ ਵਿੱਚੋਂ ਜਾਂ ਇੰਡੀਆ ਚੋਂ ਜਿਹੜੇ ਲੀੜੇ ਆ, ਉਹ ਸਿਆਲੂ ਰੁੱਤ ਦੇ ਆ।
ਹੂੰ।
ਇਹਦਾ ਮਤਲਬ ਹੈ ਕਿ ਸਿਆਲ 'ਚ ਸ਼ੂਟ ਕੀਤੀ ਗਈ ਸੀ।
ਸ਼ੂਟ ਕੀਤੀ ਗਈ ਹੈ, ਬਿਲਕੁਲ।
ਸ਼ੁਰੂ ਕਦੋਂ ਹੋਈ ਹੋਏਗੀ, ਅੰਦਾਜ਼ਾ ਲਾ ਲੈਣਾ।
ਹੂੰ। ਜੀ।
ਜਿੰਨੀ ਕੁ ਮੈਨੂੰ ਜਾਣਕਾਰੀ ਪ੍ਰਾਪਤ ਹੈ ਕਿ BBC ਇਸ ਪਰਿਵਾਰ ਕੋਲ ਗਈ ਸੀ, ਇਹਨਾਂ ਨੇ ਅਸਹਿਮਤੀ ਜਤਾ ਦਿੱਤੀ, ਮਤਲਬ ਕਿ ਸਹਿਮਤੀ ਨਹੀਂ ਪ੍ਰਗਟਾਈ।
ਹੂੰ।
ਕੁਝ ਮਤਲਬ ਪੱਤਰਕਾਰ ਵੀ ਸੀ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਜਾਂ ਮੂਸੇਵਾਲੇ ਦੀ ਫੈਮਿਲੀ ਦੇ ਬਹੁਤ ਕਰੀਬੀ ਸੀ, ਉਹਨਾਂ ਤੱਕ ਵੀ ਅਪਰੋਚ ਹੋਇਆ, ਪਰ ਉਹਨਾਂ ਚੋਂ ਕੁਝ ਇੱਕ ਨੇ ਕਿਹਾ ਕਿ ਨਹੀਂ, ਅਸੀਂ ਨਾ ਪਰਦੇ ਤੇ ਆਵਾਂਗੇ, ਨਾ ਅਸੀਂ ਆਪਣੀਆਂ ਇੰਟਰਵਿਊਜ਼ ਜਿਹੜੀਆਂ ਕੀਤੀਆਂ ਨੇ ਉਹਨਾਂ ਦੇ ਰਾਈਟਸ ਦੇਵਾਂਗੇ।
ਜੀ। ਹੂੰ। ਜੀ।
ਮਤਲਬ ਕਿ ਇਹ ਗੱਲਾਂ ਪਹਿਲਾਂ ਤੋਂ ਹੀ ਸੀਗੀਆਂ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਚਲੋ ਇਸ ਦਸਤਾਵੇਜ਼ੀ ਫਿਲਮ ਦਾ ਨਿਰਮਾਣ ਹੋ ਜਾਂਦਾ ਹੈ।
ਹੂੰ ਹੂੰ।
ਹੁਣ ਹੁੰਦਾ ਕੀ ਹੈ ਕਿ ਜਦੋਂ ਨਿਰਮਾਣ ਕਰ ਲਿਆ ਉਹਨਾਂ ਨੇ, ਇਹਦਾ ਪ੍ਰੀਮੀਅਰ ਰੱਖਿਆ ਸੀਗਾ। ਉਸ ਪ੍ਰੀਮੀਅਰ ਨੂੰ ਰੁਕਵਾਉਣ ਵਾਸਤੇ ਇਹਨਾਂ ਨੇ ਕੀ ਕੀਤਾ ਕਿ ਇੱਕ ਨੋਟਿਸ ਕੱਢਿਆ ਸੀਗਾ 10 ਦਿਨ ਦਾ, ਨਹੀਂ ਸੌਰੀ, ਨੋਟਿਸ ਕੱਢਿਆ ਸੀਗਾ, ਤਾਂ BBC ਨੇ ਜਵਾਬ ਦੇਣ ਵਾਸਤੇ 10 ਦਿਨ ਦਾ ਸਮਾਂ ਮੰਗ ਲਿਆ ਸੀ।
ਜੀ। ਸਮਾਂ ਮੰਗਿਆ ਸੀ ਜੀ।
ਹੁਣ ਜਦੋਂ ਸਮਾਂ ਮੰਗ ਲਿਆ ਤੇ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਤਾਂ ਪ੍ਰੀਮੀਅਰ ਵਿੱਚ ਰੱਖਿਆ ਹੋਇਆ ਇਸੇ ਦਰਮਿਆਨ, ਤਾਂ ਇਸ ਚੀਜ਼ ਨੂੰ ਲੈ ਕੇ ਚੈਲੰਜ ਕੀਤਾ ਗਿਆ ਕਿ ਇਹਦੇ ਨਾਲ ਇੱਕ ਤੇ ਸਾਡਾ ਕੇਸ ਖਰਾਬ ਹੋ ਸਕਦਾ, ਇੱਕ ਛਵੀ ਖਰਾਬ ਹੋ ਸਕਦੀ ਹੈ ਮੋਏ ਹੋਏ ਬੰਦੇ ਦੀ।
ਹੂੰ। ਜੀ।
ਮਤਲਬ ਕਿ ਕੁਝ ਗਰਾਊਂਡਸ ਇਹਨਾਂ ਨੇ ਜਾ ਕੇ ਕੋਰਟ 'ਚ ਰੱਖੇ, ਪੇਸ਼ ਕੀਤੇ, ਪਰ ਮਾਨਸਾ ਕੋਰਟ ਦੇ ਵਿੱਚ ਹੋਣ ਕਰਕੇ, ਕਿਉਂਕਿ ਉਧਰ BBC ਵਰਗਾ ਅਦਾਰਾ ਮਾਨਸਾ ਕੋਰਟ, ਮੇਰੇ ਖਿਆਲ ਦੇ ਨਾਲ ਜੇ ਰੁਕਵਾਉਣਾ ਚਾਹੁੰਦੇ ਸੀ ਤਾਂ ਇਹਨਾਂ ਨੂੰ ਤੱਤ ਫੱਟ ਹਾਈ ਕੋਰਟ ਜਾਂ ਸੁਪਰੀਮ ਕੋਰਟ ਮੂਵ ਹੋਣਾ ਚਾਹੀਦਾ ਸੀਗਾ।
ਹੂੰ। ਜੀ। ਹੂੰ। ਜੀ ਬਿਲਕੁਲ ਬਿਲਕੁਲ।
ਪਹਿਲੀ ਗੱਲ ਮੇਰਾ ਮੰਨਣਾ ਹੈ, ਠੀਕ ਹੈ ਜੀ, ਕਿਉਂਕਿ BBC ਵਾਲੇ ਛੇਤੀ ਡਾਹ ਨਹੀਂ ਦਿੰਦੇ।
ਹੂੰ।
BBC ਵਾਲਿਆਂ ਨੇ ਕੱਲ ਇੱਕ ਰਿਪੋਰਟ ਹੋਰ ਪਾਈ ਆ, ਅਸੀਂ ਸਿੱਧੂ ਮੂਸੇਵਾਲੇ ਦੀ ਰਿਪੋਰਟ ਨੂੰ ਜ਼ਿਆਦਾ ਤਵੱਜੋ ਦੇ ਰਹੇ ਹਾਂ ਜਿਹੜੀ ਉਹਨਾਂ ਨੇ ਦਸਤਾਵੇਜ਼ੀ ਫਿਲਮ ਬਣਾਈ ਆ, ਪਰ ਉਹਨਾਂ ਦੀ ਇੱਕ ਰਿਪੋਰਟ ਹੋਰ ਹੈ ਸਾਹਿਬ, ਜਿਹੜੀ ਕਿ ਮੋਦੀ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਦੀ ਹੈ।
ਜੀ। ਹੂੰ। ਜਿਹੜੀ ਕਿ ਕਹਿ ਲਓ ਕਿ ਅਦਿੱਖ ਰਹਿ ਜਾਂਦੀ ਹੈ ਜਾਂ ਉਹਦਾ ਧਿਆਨ ਨਹੀਂ ਜਾਂਦਾ। ਹੂੰ।
ਉਹ ਨਹੀਂ ਰੁਕਦੇ ਛੇਤੀ ਕਿਤੇ ਆ। ਹਾਲਾਂਕਿ BBC ਤੇ ਕਈ ਕਿਸਮ ਦੇ ਸਵਾਲ ਪਹਿਲਾਂ ਵੀ ਉੱਠੇ ਆ, ਕੁਝ ਚੀਜ਼ਾਂ ਇਹਨਾਂ ਦੀਆਂ ਜਿਹੜੀਆਂ ਕੰਟੈਂਟ ਹੈ ਬੈਨ ਹੋ ਜਾਂਦੇ ਆ, ਬਤੇਰਾ ਕੁਛ ਆ।
ਜੀ।
ਤਾਂ BBC ਵੈਸੇ ਤੇ ਤੁਸੀਂ ਵੇਖੋਗੇ ਇਹ ਬ੍ਰਿਟਿਸ਼ ਸਰਕਾਰ ਤੋਂ ਫੰਡਿੰਗ ਪ੍ਰਾਪਤ ਅਦਾਰਾ ਹੈ, ਇਸ ਕਰਕੇ ਇਹਦੇ ਤੇ ਸਵਾਲ ਵੀ ਹੁੰਦੇ ਆ।
ਹੂੰ। ਜੀ।
BBC ਨੂੰ ਅਸੀਂ BBC ਮੰਨ ਲੈਂਦੇ ਆ, ਪਰ ਬਤੇਰਾ ਕੁਝ ਹੁੰਦਾ ਸਰ, ਪਰਦੇ ਦੇ ਪਿੱਛੇ ਬਤੇਰਾ ਕੁਝ ਹੁੰਦਾ, ਠੀਕ ਹੈ ਨਾ ਜੀ।
ਜੀ ਜੀ। ਬਹੁਤ ਅਦਾਰਿਆਂ ਦੇ ਪਿੱਛੇ, ਬਿਲਕੁਲ ਪਰਦੇ ਦੇ ਪਿੱਛੇ ਬਹੁਤ ਕੁਛ ਹੁੰਦਾ।
ਸੋ ਇਸ ਵਾਸਤੇ ਇੱਕ ਤੇ ਫੈਕਟ ਇਹ ਕਲੀਅਰ ਕਰ ਲੈਣਾ ਕਿ BBC ਜਿਹੜਾ ਹੈ ਉਹ ਬ੍ਰਿਟਿਸ਼ ਗਵਰਨਮੈਂਟ ਤੋਂ ਫੰਡ ਪ੍ਰਾਪਤ ਅਦਾਰਾ ਹੈ।
ਹੂੰ।
ਦੂਜੀ ਚੀਜ਼ ਕਿ ਛੇਤੀ ਡਾਹ ਨਹੀਂ ਦਿੰਦੇ, ਇਹ ਇਹਨਾਂ ਦੀ ਖਾਸੀਅਤ ਹੈ।
ਜੀ।
ਤਾਂ ਮਜ਼ਬੂਤ ਹੈ ਕਾਫੀ ਇਹਨਾਂ ਦੀ ਮੈਨੇਜਮੈਂਟ। ਤਾਂ ਇਹਨਾਂ ਨੇ ਜੋ ਕੋਸ਼ਿਸ਼ਾਂ ਕੀਤੀਆਂ ਮੂਸੇਵਾਲਾ ਫੈਮਿਲੀ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਕੇ ਤੇ ਉਹ ਪਾਤੀ YouTube ਤੇ।
ਉਹ ਹੁਣ ਕਦੋਂ ਤੱਕ ਰਹਿੰਦੀ ਹੈ ਮੈਂ ਨਹੀਂ ਕਹਿ ਸਕਦਾ, ਪਰ ਬਹੁਤ ਸਾਰੇ ਲੋਕਾਂ ਨੇ ਉਹ ਦੇਖ ਲਈ ਆ, ਸੁਣ ਲਈ ਆ।
ਜੀ।
ਠੀਕ ਹੈ ਜੀ, ਇਹ ਤਾਂ ਹੋ ਗਿਆ ਇਸ ਡਾਕੂਮੈਂਟਰੀ ਨੂੰ ਰਿਲੀਜ਼ ਕਰਨ ਦਾ, ਬਣਾਉਣ ਦਾ ਸਾਰਾ ਜਿਹੜਾ ਪ੍ਰੋਸੈਸ ਮੈਂ ਤੁਹਾਨੂੰ ਦੱਸਿਆ।
ਬਿਲਕੁਲ, ਇਹ ਬਾਹਰੀ ਪੱਖ ਹੋ ਗਿਆ ਕਹਿ ਲਓ।
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਚੀਜ਼ਾਂ ਨੇ ਕਿ ਉਹਨਾਂ ਨੇ ਬਣਾਉਣ ਵੇਲੇ ਕੀ ਕੀਤਾ ਤੇ ਇਹਨਾਂ ਨੇ ਰੁਕਵਾਉਣ ਵੇਲੇ ਕੀ ਕੀਤਾ।
ਜੀ।
ਹੁਣ ਜਿਹੜਾ ਮਸਲਾ ਹੈ ਦੂਜਾ ਅਣਛੂਹੇ ਪਹਿਲੂ ਵਾਲਾ, ਉਹਦੇ ਤੇ ਆਪਾਂ ਆ ਜਾਂਦੇ ਹਾਂ।
ਹੂੰ।
ਕੋਈ ਕਮੈਂਟ ਵਗੈਰਾ ਤੁਸੀਂ ਲੈਣਾ ਤਾਂ ਲੈ ਲਓ।
ਜੀ।
ਇਹ ਇੱਕ ਪਾਰਟ ਹੈ ਇਸ ਕਹਾਣੀ ਦਾ ਕਿ ਇਹ ਬਣੀ ਕਿੱਦਾਂ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬਹੁਤ ਸਾਰੇ ਪੱਤਰਕਾਰਾਂ ਨਾਲ ਰਾਬਤਾ ਕੀਤਾ, ਬਹੁਤ ਸਾਰੇ ਸਿੱਧੂ ਮੂਸੇਵਾਲੇ ਦੇ ਸਾਥੀਆਂ ਨਾਲ ਰਾਬਤਾ ਕੀਤਾ, ਕੁਝ ਨੇ ਨਾ ਕਰ ਦਿੱਤੀ, ਕੁਝ ਆ ਗਏ, ਕੁਝ ਪਰਦੇ ਤੇ ਨਹੀਂ ਆਏ, ਜਾਣਕਾਰੀਆਂ ਦੇ ਗਏ ਆ, ਉਹਨਾਂ ਦੀ ਜਗ੍ਹਾ ਇੱਕ ਵਿਸ਼ੇਸ਼ ਵੌਇਸ ਓਵਰ ਕਰ ਦਿੱਤਾ ਗਿਆ ਜਾਂ ਐਕਟਰ ਬਿਠਾ ਕੇ ਪੇਸ਼ ਕਰ ਦਿੱਤਾ ਗਿਆ।
ਹੂੰ। ਹੂੰ। ਜੀ ਜੀ। ਪੇਸ਼ ਕਰ ਦਿੱਤਾ ਗਿਆ, ਬਿਲਕੁਲ। ਮੈਡਮ ਜੀ, ਕਮੈਂਟ ਤੇ ਕਾਫੀ ਨੇ ਦੋਸਤਾਂ ਦੇ, ਪਰ ਚਲੋ ਰਲੇ ਮਿਲੇ ਨੇ। ਇਹਦੇ ਵਿੱਚ ਸਾਈਕਲ ਲਵਰ ਮਿੱਤਰ ਦੱਸ ਰਹੇ ਨੇ ਕਿ ਮਨਜਿੰਦਰ ਮਾਖਾ ਦੀ ਕਿਤਾਬ ਦੇ ਵਿੱਚ ਵੀ ਲਗਭਗ ਕਾਫੀ ਜਾਣਕਾਰੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਔਰ ਕੁਝ ਦੋਸਤ ਪੁੱਛ ਰਹੇ ਨੇ ਕਿ ਕਿੱਥੇ ਅਵੇਲੇਬਲ ਹੈ। YouTube ਤੇ ਤੁਸੀਂ BBC ਦੇ ਜਿਹੜੇ ਚੈਨਲਸ ਹੈ ਉੱਥੇ ਦੇਖ ਸਕਦੇ ਹੋ। ਮਨਦੀਪ ਸਿੰਘ ਬੱਬੂ ਜੀ ਕਹਿ ਰਹੇ ਨੇ ਕਿ BBC ਨੇ ਪਰ ਸਿਕਿਉਰਿਟੀ ਲੀਕ ਦੀ ਖਬਰ ਤੇ ਦਿੱਲੀ ਪੁਲਿਸ ਵੱਲੋਂ ਸ਼ਾਹਰੁਖ ਨੂੰ ਫੜਨ ਤੋਂ ਬਾਅਦ ਪੰਜਾਬ ਪੁਲਿਸ ਨੂੰ ਪਹਿਲਾਂ ਦੱਸ ਦਿੱਤਾ ਸੀ ਕਿ ਇਹ ਕੰਮ ਹੋਣ ਵਾਲਾ, ਉਸ ਚੀਜ਼ ਤੇ ਕਹਿੰਦੇ ਪਰਦਾ ਪਾ ਦਿੱਤਾ ਇਸ ਡਾਕੂਮੈਂਟਰੀ ਦੇ ਵਿੱਚ। ਤੇ ਕੁਝ ਮਿੱਤਰ ਕਹਿ ਰਹੇ ਨੇ ਕਿ ਕੁਝ ਵੀ ਨਵਾਂ ਨਹੀਂ ਹੈ, ਪਹਿਲਾਂ ਲਗਭਗ ਜਨਤਕ ਹੈ ਇਹ ਗੱਲਾਂ।
ਜੀ, ਹੁਣ ਉਧਰ ਆ ਜਾਂਦੇ ਹਾਂ ਆਪਾਂ।
ਜੀ ਜੀ ਬਿਲਕੁਲ।
ਬਿਲਕੁਲ, ਇਹ ਜਿਹੜੀ ਡਾਕੂਮੈਂਟਰੀ ਆ ਇਹ ਸ਼ੁਰੂ ਹੀ ਮੂਸੇ ਵਾਲੇ ਦੀ ਕਹਿ ਲਓ ਕਿ ਕੈਰੀਅਰ ਦੀ ਸ਼ੁਰੂਆਤ ਤੋਂ ਹੁੰਦੀ ਹੈ।
ਹੂੰ।
ਇਹਦਾ ਮਤਲਬ ਇਹ ਆ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਛੱਡ ਕੇ ਹੀ ਸ਼ੁਰੂ ਹੁੰਦੀ ਹੈ।
ਇੱਕ ਤਰ੍ਹਾਂ ਨਾਲ ਸ਼ਾਰਟ ਫਿਲਮ ਹੀ ਹੈ ਬਸ ਉਹਦੀ ਲਾਈਫ ਤੇ ਕਹਿ ਸਕਦੇ ਆਪਾਂ ਦੋ ਪਾਰਟਸ ਦੇ ਵਿੱਚ। ਹੂੰ।
ਬਿਲਕੁਲ, ਜੋ ਇਹਨਾਂ ਨੇ ਫੈਕਟ ਪੇਸ਼ ਕੀਤਾ ਹੈ ਨਾ ਕਿ ਸ਼ਾਹਰੁਖ ਵਾਲੀ ਜਿਹੜੀ ਇੱਕ ਬਹੁਤ ਵੱਡੀ ਤਥਾਤਮਕ ਇਨਪੁਟ ਜਿਹੜੀ ਸੀਗੀ ਉਹ ਪੰਜਾਬ ਪੁਲਿਸ ਕੋਲ ਅਪ੍ਰੈਲ ਚ ਆ ਗਈ ਸੀਗੀ, ਯਾਨੀ ਸਾਲ ਦੇ ਸ਼ੁਰੂਆਤ ਦੇ ਵਿੱਚ।
ਜੀ।
ਤਾਂ ਉਸ ਦੇ ਬਾਵਜੂਦ ਸਿਕਿਉਰਿਟੀ ਕਿਉਂ ਘਟਾਈ ਗਈ, ਇਹਦੇ ਵਾਸਤੇ ਵੀ BBC ਨੂੰ ਕੰਮ ਕਰਨ ਦੀ ਜ਼ਰੂਰਤ ਸੀ।
ਹੂੰ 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 ਜੀ।
ਇਹਦੇ ਤੇ ਵੀ ਓਪੀਨੀਅਨ ਜਾਂ ਜਵਾਬ ਲੈਣ ਦੀ ਜ਼ਰੂਰਤ ਸੀ ਕਿ ਤੁਸੀਂ ਸਾਰੇ ਜਿੰਨੇ ਵੀ ਸਨਮਾਨਯੋਗ ਸ਼ਖਸ ਬਿਠਾਏ ਸਨ, ਕਿਸੇ ਦਾ ਓਪੀਨੀਅਨ ਲੈਂਦੇ ਜਾਂ ਕਿਸੇ ਪੁਲਿਸ ਆਫੀਸਰ ਤੋਂ ਜਵਾਬ ਲੈਂਦੇ ਜਾਂ ਸਰਕਾਰ ਦੇ ਕਿਸੇ
ਹੂੰ। ਜੀ।